ਵੀਡੀਓ ਬਣਦੇ ਉੱਧਰ ਧਿਆਨ ਦਿਓ।
ਉਹਨਾਂ ਦਾ ਨੰਬਰ ਵਾਈਜ਼ ਲਾਓ ਤਾਂ ਇਹਨਾਂ ਨੂੰ ਸਭ ਉਸੇ ਹਿਸਾਬ ਨਾਲ ਬਾਕੀ ਆਪੇ ਚੇਂਜ ਕਰਦੇ ਰਹਿਣਗੇ, ਕੋਈ ਗੱਲ ਇਹਨਾਂ ਦੀ ਜ਼ਿੰਮੇਵਾਰੀ ਹੈ। ਜਿਹੜੇ ਆਏ ਨੇ ਉਹਨਾਂ ਦੀ ਜ਼ਿੰਮੇਵਾਰੀ ਨੰਬਰ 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 ਚੱਲੂਗੀ ਸਾਡੀ।
ਜਿਹੜੀ ਚੱਪਲ ਪਾਈ ਹੋਈ ਉਹਨੂੰ ਇੱਥੇ ਪਾਉਣਾ। ਕੀ ਹੋ ਗਿਆ? ਉਹ ਦੇਖੋ,
ਨਹੀਂ ਨਹੀਂ, ਉਹਨਾਂ ਨੇ ਫਿਰ ਕਰਨਾ ਪੈਂਦਾ।
ਉਹ ਅੰਦਰ ਚੇਂਜ ਹੋ ਜਾਣਗੇ ਬਾਅਦ ਚ। ਵੱਡਾ ਸਾਈਜ਼ ਆ।
ਸਰ, ਅੱਜ ਜਿਹੜੇ ਮਾਣੂਕੇ ਦੇ ਪਿੰਡ ਦੇ ਸਾਬਕਾ ਆਰਮੀ ਵੱਲੋਂ ਪਿੰਡ ਦੇ ਬੱਚਿਆਂ ਨੂੰ ਬੂਟ ਵੰ- ਵੰਡੇ ਜਾ ਰਹੇ ਆ, ਕੀ ਕਹਿਣਾ ਚਾਹੋਗੇ ਇਸ ਸੰਬੰਧੀ?
ਮੈਂ ਕੁਲਦੀਪ ਸਿੰਘ, ਹੈੱਡ ਟੀਚਰ, ਸਰਕਾਰੀ ਪ੍ਰਾਇਮਰੀ ਸਕੂਲ ਮਾਣੂਕੇ ਦੇ ਸਮੂਹ ਸਟਾਫ ਵੱਲੋਂ ਐਕਸ ਆਰਮੀ ਮਾਣੂਕਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਗਰੀਬ ਬੱਚਿਆਂ ਬਾਰੇ ਇਹ ਸੋਚ ਰਹੇ ਆ। ਇਹਨਾਂ ਨੇ ਅੱਗੇ ਤੋਂ ਵੀ ਸਾਡੇ ਨਾਲ ਸਲਾਹ ਕੀਤੀ ਆ ਵੀ ਹਰ ਸਾਲ ਇਸ ਤਰ੍ਹਾਂ ਹੀ ਕੁਛ ਨਾ ਕੁਛ ਅਸੀਂ ਸਕੂਲ ਵਾਸਤੇ ਸਹਾਇਤਾ ਕਰਦੇ ਰਵਾਂਗੇ।
ਸਰ, ਅੱਜ ਜਿਹੜੇ ਤੁਸੀਂ ਇੱਥੇ ਮਾਣੂਕੇ ਸਕੂਲ ਦੇ ਵਿੱਚ ਬੱਚਿਆਂ ਨੂੰ ਬੂਟ ਵੰਡੇ ਆ, ਉਸ ਸੰਬੰਧੀ ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਜੀ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਕੀ ਅਸੀਂ ਪਹਿਲਾਂ ਧੰਨਵਾਦ ਕਰਦੇ ਤੇਰਾ ਬਈ ਚੈਨਲ ਵਾਲੇ ਦਾ, ਜੋ ਸਾਡੇ ਇੱਕ ਸੱਦੇ ਤੇ ਪਹੁੰਚੇ ਆ। ਅਸੀਂ ਇਹ ਸਾਡੀ ਸਾਬਕਾ ਸੈਨਿਕ ਵੈਲਫੇਅਰ ਸੁਸਾਇਟੀ ਆ ਜੋ ਮਾਣੂਕੇ, ਸਾਡੇ ਇਹਦੇ ਵਿੱਚ ਸਾਰੇ ਹੀ ਫੌਜੀ ਵੀਰ, ਬੇਸ਼ੱਕ ਉਹ ਅ, ਪੈਨਸ਼ਨ ਆਏ ਆ, ਬੇਸ਼ੱਕ ਉਹ ਡਿਊਟੀਆਂ ਕਰ ਰਹੇ ਆ। ਇਹ ਇੱਕ ਸਾਡੀ ਸੰਸਥਾ ਬਣੀ ਆ। ਅਸੀਂ ਲੋੜਵੰਦ ਜਾਂ ਪਰਿਵਾਰ ਆ, ਜਿੱਥੇ ਵੀ ਸਾਨੂੰ ਲੱਗਦਾ ਅਸੀਂ ਉਹਨਾਂ ਦੀ ਮੌਕੇ ਮੌਕੇ ਤੇ ਸਹਾਇਤਾ ਕਰਦੇ ਰਹਿੰਦੇ ਹਾਂ। ਜਿਵੇਂ ਕਿਸੇ ਨੂੰ ਕਿਸੇ ਕਿਸੇ ਮੈਡੀਕਲ ਤੇ ਉਹਨਾਂ ਨੂੰ ਪੈਸੇ ਦੀ ਜ਼ਰੂਰਤ ਹੈ ਜਾਂ ਦਵਾਈਆਂ ਦੀ ਜ਼ਰੂਰਤ ਹੈ ਜਾਂ ਕੋਈ ਕੋਈ ਇਲਾਜ ਦੀ ਜ਼ਰੂਰਤ ਹੈ, ਹਰੇਕ ਅਸੀਂ ਮੰਨ ਲਓ ਕਿ ਸੰਸਥਾ ਵੱਲੋਂ ਜਿੰਨਾ ਕੁ ਸਾਡਾ ਮੰਨ ਲਓ ਕਿ ਅਸੀਂ ਆਪਦੀਆਂ ਪੈਨਸ਼ਨਾਂ ਵਿੱਚੋਂ, ਇਹਦੇ ਵਿੱਚ ਹੋਰ ਸਾਨੂੰ ਕੋਈ ਕਿਸੇ ਪਾਸੇ ਕੋਈ ਗ੍ਰਾਂਟ ਨਹੀਂ, ਨਾ ਅਸੀਂ ਕਿਸੇ ਤੋਂ ਲੈਂਦੇ ਹਾਂ। ਸਾਡੀਆਂ ਜਿੰਨੀਆਂ ਵੀ ਆਪਦੀਆਂ ਪੈਨਸ਼ਨਾਂ ਜਾਂ ਜਿਹੜੇ ਸਾਡੇ ਡਿਊਟੀ 'ਤੇ ਉਹਨਾਂ ਦੇ ਤਨਖਾਹਾਂ ਹੈ, ਜਿੰਨਾ ਕੁ ਸਾਰਿਆਂ ਦਾ ਯੋਗਦਾਨ ਹੁੰਦਾ, ਅਸੀਂ ਉਹਨਾਂ ਦੇ ਵਿੱਚੋਂ ਦਸਵਾਂ ਦਸੌਂਧ ਕੱਢ ਕੇ ਅਤੇ ਅਸੀਂ ਆਪਦੇ ਪਿੰਡ ਦੇ ਵਿੱਚ ਜਿੰਨੇ ਸਾਨੂੰ ਲੋੜਵੰਦ ਪਰਿਵਾਰ ਹੈ ਉਹਨਾਂ ਨੂੰ ਸਹਾਇਤਾ ਕਰਦੇ ਰਹਿੰਦੇ ਹਾਂ। ਅਤੇ ਅੱਜ ਸਾਡੀ ਜੋ ਸੰਸਥਾ ਨੇ ਮੰਨ ਲਓ ਕਿ ਨਿਰਣਾ ਲਿਆ ਸੀਗਾ ਵੀ ਆਪਾਂ ਜੋ ਸਾਡੇ ਦੋਨੇ ਪ੍ਰਾਇਮਰੀ ਸਕੂਲ ਹੈ, ਇਹਦੇ ਇੱਕ ਆਪਣਾ ਪਿੰਡ ਦੇ ਅੰਦਰ ਹੈ, ਇੱਕ ਇਹ ਪਿੰਡ ਦੇ ਬਾਹਰ ਹੈ, ਇਹਨਾਂ ਦੀ ਕਮ ਸੇ ਕਮ ਪੰਜ ਸੌ ਸਟਰੈਂਥ ਹੈ, ਜੋ ਕਿ ਆਪਾਂ ਅੱਜ ਇਹਨਾਂ ਬੱਚਿਆਂ ਨੂੰ ਬੂਟ ਪਵਾ ਰਹੇ ਹਾਂ, ਕਿਉਂਕਿ ਅੱਗੇ ਸਰਦੀਆਂ ਦਾ ਮੌਸਮ ਹੈ। ਸਾਡੀ ਸੰਸਥਾ ਨੇ ਨਿਰਣਾ ਲਿਆ ਸੀ ਕਿ ਬੱਚਿਆਂ ਨੂੰ ਸਰਦੀਆਂ ਵਿੱਚ ਬੂਟਾਂ ਦੀ ਜ਼ਰੂਰਤ ਹੈ ਅਤੇ ਅਸੀਂ ਅੱਜ ਆਪਾਂ ਸੰਸਥਾ ਵੱਲੋਂ ਇਹਨਾਂ ਨੂੰ ਅੱਜ ਬੂਟ ਪਵਾਏ ਜਾ ਰਹੇ ਆ ਅਤੇ ਇਹ ਸਾਡੀ ਸਾਰੀ ਮੰਨ ਲਓ ਕਿ ਸੰਸਥਾ ਦੇ ਹੀ ਯੋਗਦਾਨ ਨਾਲ ਸਾਰਾ ਕੁਛ ਕੀਤਾ ਹੈ।
ਧੰਨਵਾਦ।